ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ-ਬਹੁਤ welcome ਆ ਵੀਰ ਜੀ ਸਾਰੇ ਭੈਣ ਭਰਾਵਾਂ ਦਾ। ਅੱਜ ਅਸੀਂ ਪਹੁੰਚੇ ਆ ਪਿੰਡ ਹਰੂਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਤੁਹਾਨੂੰ ਇੱਕ ਤੋਕੜ ਗੱਭਣ ਵੱਛੀ ਜਿਹੜੀ ਚੰਗੇ ਰਿਕਾਰਡ ਵਾਲੀ ਤੁਹਾਨੂੰ ਵਿਖਾਉਣੀ ਆ। ਬਾਕੀ ਵੀਰ ਕੋਲ ਲੈਣੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਕਰਨ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਵੀਰੇ?
ਮੇਰਾ ਬਾਬੇ ਦੀਆਂ।
ਚਲੋ ਮੇਰਾ ਚਾਹੀਦੀ। ਕਿੱਦਾਂ ਵੀਰੇ, ਫਿਰ ਵੇਚ ਗਿਆ ਸੀ ਮਾਲ?
ਮਾਲ ਪਹਿਲੀ ਵੀਡੀਓ ਵੀਰ ਵੇਚ ਗਿਆ।
ਚਲੋ ਵਧੀਆ ਵੀਰ ਜੀ।
ਪਹਿਲੇ ਫੋਨਾਂ ਤੇ ਗਾ ਛੋੜ ਤੇ ਮਾਲ ਗਿਆ ਅਸੀਂ ਅੱਜ ਵੀ ਵੀਰ ਰੇਟ ਜਾਇਜ਼ ਜੀ।
ਰੇਟ ਜਾਇਜ਼ ਸੀ ਵੀਰ ਜੀ ਨਾਲੇ? ਅੱਜ ਵੀ ਜਾਇਜ਼ ਹੀ?
ਜਿਹੜਾ ਮੇਲਾ ਲੁੱਟ ਗਿਆ ਲੁੱਟ ਗਿਆ ਵੱਛੀ ਵੇ ਤੂੰ।
ਅੱਛਾ, ਸਹੀ ਗੱਲ ਹੈ ਵੀਰੇ। ਇਹ ਵੀਰੇ ਕਿੱਦਾਂ ਤੋਕੜ ਗੱਭਣ?
ਠੰਡੀ ਠਾਰ। ਇਹ ਤੋਕੜ ਗੱਬਣ।
ਕਿੰਨੇ ਚਿਰਾਂ ਦੀ?
ਇਹ ਵੀਰ ਛੇਵੇਂ ਮਹੀਨੇ ਜਾਣ ਡਈ ਉਹ।
ਅੱਛਾ, ਛੇਵੇਂ ਮਹੀਨੇ ਚ ਜਾਣ ਡਈ ਹੈ।
ਸੱਤ ਕਿਲੋ ਦੁੱਧ ਦੀ, ਛਿਆਂ ਦੀ ਗਰੰਟੀ ਤੇ ਭੇਜਾਂਗੇ ਕਿ ਵੀਰ ਜੀ ਨੂੰ।
ਪੱਕੀ ਗੱਲ ਵੀਰ ਜੀ, ਸਹੀ ਗੱਲ ਹੈ ਵੀਰੇ।
ਪੱਕੀ ਗੱਲ ਵੀਰ।
ਵੇਖੋ ਵੀਰੇ, ਵਛੀ ਬੰਦੇ ਦੇ ਸਿਰ ਸਿਰ ਕੱਦ ਵਾ, ਸਿਰ ਸਿਰ ਬੰਦੇ ਦੇ ਆ।
ਵੱਛੀ ਵੇ ਛੇ ਫੁੱਟ, ਛੇ ਫੁੱਟ ਮੇਰਾ ਕੱਦ, ਵੱਛੀ ਦਾ ਕੱਦ ਵੇ, ਕੱਦ ਵੇ ਵੱਛੀ ਦਾ, ਬਿਊਟੀ ਵਿਖਾ ਵੱਛੀ ਦੀ।
ਸਹੀ ਗੱਲ। ਥਣ ਥੁਣ ਬੜਾ ਵਧੀਆ ਲੱਗਾ ਵੀਰ ਜੀ, ਹਨਾ?
ਥਣ ਨਾੜਾ ਚੈੱਕ ਕਰਾ ਵੱਛੀ ਦੀਆਂ।
ਸਹੀ ਗੱਲ ਹੈ ਵੀਰੇ।
ਆ ਕਰਾ ਇੱਧਰ, ਆ ਬਹਾਨੇ ਤੇ ਨਾੜਾ ਚੈੱਕ ਕਰਾ ਵੇ।
ਸੀਲ ਠੰਡੀ ਕਰਮ ਵਾਲੀ, ਪਤਾ ਹੀ ਕੁਛ ਨਹੀਂ ਲੱਤ ਚੁੱਕਣ ਦਾ ਵੀ।
ਕਰਮ ਜਵਾਬ ਵੇਖੀ ਵੱਛੀ ਦਾ।
ਮੋਟਰ ਹੀ ਇਹਦੇ।
ਮੈਂ ਨਾ ਮੋਟਰ ਹੀ ਲੱਗੀ ਜੇ।
ਇਹ ਤੇ ਵੀਰ ਜੀ ਕਮੇਟੀ ਕੋਈ ਸਮਝ ਲੈ, ਕੋਈ ਐਫ ਡੀ ਸਮਝ ਲੈ, ਪਰ ਲਊ ਰਹੂਗਾ ਜਿਹੜਾ ਫਾਇਦੇਮੰਦ ਹੀ। ਤੇ ਵੀਰ ਇਹ ਬਸ ਮਿਲਣੀ ਇੱਥੋਂ ਵੀਰ ਹੋਣਾ ਕੋਈ ਆ।
ਨਾੜਾਂ ਵਿਖਾ ਬਹਾਨੇ ਦੇ।
ਸਹੀ ਗੱਲ ਵੀਰ, ਨਾਣਾ ਨੂਣਾ ਫੁੱਲ ਆ, ਵੱਡੀ ਵੈੜ ਆ, ਫੁੱਲ ਫਾਰਮ ਵਾਲੀ ਵੈੜ ਆ। ਅੱਛਾ, ਛੇ ਮਹੀਨੇ ਦੀ ਇਹ ਗੱਭਣ ਆ ਕਰਮਾਂ, ਤੇ ਦੁੱਧ ਛੇ ਕਿਲੋ ਹਨਾ?
ਛੇ ਮਹੀਨੇ ਦੀ ਗੱਭਣ ਤੇ ਸੱਤ ਸੱਤ ਕਿਲੋ ਦੁੱਧ ਹੈ, ਛਿਆਂ ਦੀ ਗਰੰਟੀ।
ਸੱਤ। ਠੀਕ ਠੀਕ ਠੀਕ।
ਹਾਂਜੀ,
ਹਾਂਜੀ ਵੀਰ ਜੀ, ਤੋਰ ਦਿਓ ਮਾੜੀ ਜੀ। ਦੇਖੋ ਵੀਰ ਜੀ, ਵੱਡੀ ਵੱਡੀ ਫੁੱਲ ਆ, ਕੱਦ ਵਜਨ ਫੁੱਲ ਆ ਕਰਮ ਵਾਲੀ ਦਾ। ਆਇਓ ਲੈ ਵੀਰੇ।
ਇਹ ਥੋੜੀ ਜਿਹੀ ਫਰਸ਼ ਤੇ ਰਹੀ ਆ।
ਠੀਕ ਹੈ ਠੀਕ ਹੈ ਵੀਰੇ।
ਆਹ ਵੇ ਅਗਲੇ ਬੰਨੇ ਵੀ ਨਾ ਝੂਠ ਬੋਲ ਕੇ ਕਿਸੇ ਨੂੰ ਡੰਗਰ ਵੀਰ ਦੇਣਾ।
ਹਾਂਜੀ ਹਾਂਜੀ,
ਆਹ ਵੇ ਫਰਸ਼ ਕਰਕੇ ਨਾ ਥੋੜੇ ਹੋਇਆ।
ਸਹੀ। ਹਾਂਜੀ ਹਾਂਜੀ, ਠੀਕ ਹੈ ਵੀਰੇ, ਠੀਕ। ਬਾਕੀ ਕੋਈ ਗੱਲ ਨਹੀਂ, ਕਰਮ ਵਾਲੀ ਮੈਟ ਮੂਟ ਤੇ ਰਹੀ ਆ, ਸੈੱਟ ਹੋਣੀ ਸਾਰੀ, ਬਾਕੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆ। ਫੁੱਲ ਵੱਡੀ ਵਹਿੜ ਆ, ਰੰਗਬਾਜ਼ ਵੀ ਫੁੱਲ ਆ ਗੜੀ ਜਿਹੜਾ ਕੋਈ ਵੀਰ।
ਕਰਨ ਵੀ ਇਹ ਸੱਜਰ ਸੂਈ ਨੇ ਬਾਈ ਕਿਲੋ ਦੁੱਧ ਕੱਢਿਆ ਇਹਨੇ।
ਅੱਛਾ ਜੀ ਵੀਰ ਜੀ, ਦੱਸਣ ਡਈ ਆ ਵੈਸੇ ਕਰਮ ਵਾਲੀ।
ਹਾਂਜੀ,
ਇੱਥੇ ਖਲੋਇਓ ਦੋ ਮਿੰਟ। ਇਹ ਜਿਹੜਾ ਵੀਰ ਰਹਿ ਗਿਆ ਅੱਜ ਮੇਲਾ ਹੀ ਲੁੱਟਣ ਵਾਲੀ ਗੱਲ।
ਮੇਲਾ ਜਿਹਨੇ ਲੁੱਟ ਲਿਆ ਪਹਿਲੇ ਫੋਨ ਤੇ ਲੁੱਟ ਲਿਆ।
ਸਹੀ ਗੱਲ ਜੇ। ਰੇਟ ਫਿਰ ਵੀ? ਹਾਂਜੀ ਵੀਰੇ, ਰੇਟ ਫਿਰ?
ਰੇਟ ਵੀਰ ਜਾਇਜ਼ ਪਾ ਦੇਣਾ, ਅੱਗੇ ਵੀ ਜਾਇਜ਼ ਹਜ਼ਾਰ ਦੇ ਨਿੱਕੇ ਨਿੱਕੇ ਰੇਟ ਹੁੰਦੇ ਸਾਡੇ।
ਬਿਲਕੁਲ ਬਿਲਕੁਲ ਵੀਰੇ।
ਵੱਛੀ ਪੱਖ ਤੇ ਚਾਲੀ ਹਜ਼ਾਰ ਦਾ ਰੱਖਦੀ, ਚਾਲੀ ਹਜ਼ਾਰ ਮੁੱਲ ਪਾਈਏ, ਵੱਛੀ ਚਾਲੀ ਹਜ਼ਾਰ ਦੀ ਵਿਕਦੀ ਹੈ।
ਹਾਂਜੀ, ਸਹੀ ਗੱਲ ਹੈ ਵੀਰੇ, ਵੱਡੀ ਵੈੜ ਆ ਫੁੱਲ।
ਸੱਜਰ ਸੂਈ ਵੱਛੀ ਅੱਸੀ ਹਜ਼ਾਰ ਦੀ ਹੈ, ਜਿੱਥੇ ਮਰਜ਼ੀ ਵੇਚ ਲੈ ਕੋਈ ਬੰਨ ਕੇ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੇ। ਤੇ ਹੁਣ ਫਿਰ ਆਪਾਂ ਕੱਢੇ ਰੇਟ?
ਕਰ ਦਈਏ ਅਠੱਤੀ ਹਜ਼ਾਰ ਹੀ ਦੇ ਦਈਏ,
ਨਹੀਂ, ਜਾਇਜ਼ ਜਾਇਜ਼ ਕਰੀਏ,
ਕਰਾ ਲਓ ਜਾਇਜ਼ ਜਿੰਨਾ ਕਰਾਉਣਾ ਦੇ
ਪੈਂਤੀ ਦੀ ਜਾਂਦੀ ਏ।
ਵੀਰੇ। ਨਾ ਪੈਂਤੀ ਦੀ ਉਹ ਤੇ ਨਾ ਚੌਂਤੀ ਦੀ, ਨਾ ਤੇਤੀ ਦੀ, ਇਕੱਤੀ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਹਾਂਜੀ। ਅੱਛਾ, ਇਕੱਤੀ ਹਜ਼ਾਰ ਦੀ?
ਇਕੱਤੀ ਹਜ਼ਾਰ ਦੀ ਦੇ
ਹਜ਼ਾਰ ਹੀ ਵੀਰ ਜੀ ਛੱਡ ਦਈਏ, ਤੀਹ ਦੀ ਦੇ ਦਈਏ।
ਜਾਓ ਦੇ ਦਾਂਗੇ।
ਲਓ ਜੀ, ਤੀਹ ਹਜ਼ਾਰ ਦੀ ਵੱਡੀ।
ਪਰ ਕੋਈ ਵੀਰ ਸਾਢੇ ਉਨੱਤੀ ਵਾਲਾ ਫੋਨ ਨਾ ਲਾਏ।
ਹਾਂ ਹਾਂ ਬਿਲਕੁਲ ਵੀਰ ਜੀ, ਆਪਾਂ ਛੋਟ ਛਾਟ ਕਰਾ ਕੇ ਮੁੱਲ ਹੀ ਤੁਹਾਨੂੰ ਵੀਰ ਜੀ ਉਹ ਦੱਸੀਦਾ, ਬਾਕੀ ਕੋਈ ਇੰਨੀ ਕਸਾਈ ਨਾ ਮੇਰਾ ਭਰਾ ਕਰਿਆ ਕਰੇ।
ਵੱਛੀ ਵੇ ਵੀਰ ਥੱਲਿਓਂ ਥਣ ਵੇ ਵੱਛੀ ਨੂੰ ਕੀ ਲੱਗਾ
ਸਹੀ ਗੱਲ ਵੀਰੇ, ਜਿਹੜਾ ਲੈ ਜਾਊਗਾ ਵੀਰੇ ਰਹੂਗਾ ਫਾਇਦੇ 'ਚ ਹੀ।
ਕਿਆ ਦੇ ਚ
ਤੋਕੜ ਗੱਬਣ ਵੱਛੀ ਆ, ਫੁੱਲ ਵੱਡਾ ਕੱਦ ਕੁੱਦ ਆ।
ਵੀਰ। ਦੋ ਮਹੀਨੇ ਵੱਛੀ ਹੋਰ ਚੌਂਕੜੀ ਤੇ ਮਹੀਨਾ ਛੱਡ ਲਾ ਤੇ ਫੇਰ ਵੱਛੀ ਤਿਆਰ, ਅੱਸੀ ਹਜ਼ਾਰ ਰੁਪਏ ਫੇਰ ਵੱਟ ਤੇ ਪਿਆ ਬੱਲੇ।
ਸਹੀ ਗੱਲ ਆ ਵੀਰੇ, ਸਹੀ ਗੱਲ ਆ ਵੀਰੇ। ਬਾਕੀ ਵੀਰ ਜੀ ਆਪਣਾ ਐਡਰੈਸ ਤੇ ਨਾਮ ਬੋਲ ਦਿਓ।
ਨਾਂ ਲਵਪ੍ਰੀਤ ਸਿੰਘ, ਪਿੰਡ ਹਰੂਵਾਲ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ ਵੀਰੇ, ਹਾਂਜੀ ਠੀਕ ਹੈ ਵੀਰੇ,
ਨੰਬਰ ਇਕਿਆਸੀ ਛਿਆਨਵੇਂ ਅੱਸੀ ਤੇਰਾਂ ਅਠਵੰਜਾ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ।